ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਜੈਨ ਮੁਨੀ ਸਕੂਲ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਕਿ ਜਨਤਾ ਸੁਰੱਖਿਆ ਫਾਊਂਡੇਸ਼ਨ ਦੀ ਪੂਰੀ ਟੀਮ, ਸ਼੍ਰੀ ਵਿਜੇ ਕੁਮਾਰ ਜੀ ਪ੍ਰਧਾਨ, ਮਾਣਯੋਗ ਵਿਜੇ ਕੁਮਾਰ ਜੀ, ਜੋ ਜਨਤਾ ਸੁਰੱਖਿਆ ਫਾਊਂਡੇਸ਼ਨ ਯੂਨਿਟ ਮਲੇਰਕੋਟਲਾ ਦੇ ਪ੍ਰਧਾਨ ਨੇ, ਉਹਨਾਂ ਦੀ ਇਹ ਦਿਸ਼ਾ ਨਿਰਦੇਸ਼ ਹੇਠ ਤੁਹਾਨੂੰ ਦਿਖਾ ਦਈਏ ਕਿ ਜਨਰਲ ਸੈਕਟਰੀ ਮੁਹੰਮਦ ਸ਼ਹਿਬਾਜ਼ ਜੀ ਔਰ ਜੋਤੀ ਜੀ ਜੋ ਹੈਗੇ ਦਫ਼ਤਰ ਇੰਚਾਰਜ ਨੇ, ਔਰ ਇੱਧਰ ਤੁਹਾਨੂੰ ਦੱਸ ਦਈਏ ਕਿ ਇਹ ਮੀਨਾ ਜੀ ਹੀ ਖੜ੍ਹੇ ਨੇ ਤੇ ਉਹ ਸੈਕਟਰੀ ਨੇ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਪੂਰੀ ਕੜਾਕੇਦਾਰ ਧੁੱਪ ਪੈ ਰਹੀ ਹੈ। ਉਹ ਇਹਨਾਂ ਦਾ ਜਿਹੜਾ ਮਿਸ਼ਨ ਹੈ ਬੂਟੇ ਲਗਾਉਣ ਦਾ ਜਾਰੀ ਹੈ। ਸੋ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਪਿਛਲੇ ਸਾਲ ਵੀ ਇਹਨਾਂ ਨੇ ਬੂਟੇ ਲਗਾਏ ਸੀ, ਇਸ ਵਾਰ ਫਿਰ ਇਹਨਾਂ ਦੇ ਬੂਟਾ ਇਹ ਲਗਾਉਣ ਦਾ ਪ੍ਰੋਗਰਾਮ ਜਾਰੀ ਕੀਤਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਸਕੂਲ ਦੇ ਵਿੱਚ ਸੰਸਥਾ ਆ ਜਿਹੜੀ ਆਈ ਹੈ, ਬੂਟੇ ਲਗਾਉਣ ਆਈ ਹੈ। ਘੱਟੋ ਘੱਟ ਨਹੀਂ ਨਹੀਂ ਕਰਦੇ ਅਸੀਂ ਜੇ ਕਹੀਏ ਕਿ 100 ਬੂਟੇ ਦਾ ਹੈਗਾ ਮਿਸ਼ਨ। ਆਹ ਦੇਖੋ, ਤੁਹਾਨੂੰ ਸਕੂਲ ਵੀ ਦਿਖਾ ਦਿੰਦੇ ਹਾਂ।
ਅੱਜ ਵਾਤਾਵਰਣ ਸੁਰੱਖਿਆ ਵੱਲ ਇੱਕ ਪ੍ਰੇਰਨਾਦਾਇਕ ਕਦਮ ਚੁੱਕਦੇ ਹੋਏ ਜਨਤਾ ਸੁਰੱਖਿਆ ਫਾਊਂਡੇਸ਼ਨ ਮਲੇਰਕੋਟਲਾ ਨੇ ਜੈਨ ਮੁਨੀ ਵਿਮਲ ਚੰਦਰ ਹਾਈ ਸਕੂਲ, ਕੂਪ ਕਲਾਂ ਵਿਖੇ ਇੱਕ ਵਿਸ਼ੇਸ਼ ਪੌਦੇ ਲਗਾਉਣ ਦੀ ਮੁਹਿੰਮ ਦਾ ਆਯੋਜਨ ਕੀਤਾ। ਇਸ ਸਮਾਗਮ ਦਾ ਉਦੇਸ਼ ਸਕੂਲੀ ਬੱਚਿਆਂ ਅਤੇ ਸਥਾਨਕ ਨਾਗਰਿਕਾਂ ਨੂੰ ਹਰਿਆਲੀ ਦੀ ਮਹੱਤਤਾ ਨੂੰ ਸਮਝਾਉਣਾ ਅਤੇ ਉਹਨਾਂ ਨੂੰ ਕੁਦਰਤ ਪ੍ਰਤੀ ਸੰਵੇਦਨਸ਼ੀਲ ਬਣਾਉਣਾ ਸੀ। ਮੁਹਿੰਮ ਦੌਰਾਨ ਨਿੰਮ, ਅਮਰੂਦ, ਜਾਮੁਨ, ਆਂਵਲਾ ਆਦਿ ਦੇ ਪੌਦੇ ਲਗਾਏ ਗਏ। ਸਾਰਿਆਂ ਨੇ ਪੌਦਿਆਂ ਦੀ ਦੇਖਭਾਲ ਅਤੇ ਸੁਰੱਖਿਆ ਕਰਨ ਦਾ ਪ੍ਰਣ ਲਿਆ ਤਾਂ ਜੋ ਆਉਣ ਵਾਲੇ ਸਾਲਾਂ ਵਿੱਚ ਇਹ ਪੌਦੇ ਇੱਕ ਸਿਹਤਮੰਦ ਵਾਤਾਵਰਣ ਦਾ ਆਧਾਰ ਬਣ ਸਕਣ। ਜਨਤਾ ਸੁਰੱਖਿਆ ਫਾਊਂਡੇਸ਼ਨ ਦੇ ਨੁਮਾਇੰਦਿਆਂ ਨੇ ਕਿਹਾ ਕਿ ਉਹਨਾਂ ਦਾ ਉਦੇਸ਼ ਸਿਰਫ ਰੁੱਖ ਲਗਾਉਣਾ ਹੀ ਨਹੀਂ, ਸਗੋਂ ਲੋਕਾਂ ਵਿੱਚ ਵਾਤਾਵਰਣ ਪ੍ਰਤੀ ਜਾਗਰੂਕਤਾ ਫੈਲਾਉਣਾ ਵੀ ਹੈ। ਉਹਨਾਂ ਇਹ ਵੀ ਕਿਹਾ ਕਿ ਭਵਿੱਖ ਵਿੱਚ ਅਜਿਹੀਆਂ ਹੋਰ ਵੀ ਕਈ ਮੁਹਿੰਮਾਂ ਆਯੋਜਿਤ ਕੀਤੀਆਂ ਜਾਣਗੀਆਂ। ਸਕੂਲ ਪ੍ਰਸ਼ਾਸਨ ਨੇ ਫਾਊਂਡੇਸ਼ਨ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਅਜਿਹੇ ਪ੍ਰੋਗਰਾਮ ਬੱਚਿਆਂ ਦੇ ਸ਼ਖਸੀਅਤ ਵਿਕਾਸ ਵਿੱਚ ਮਦਦ ਕਰਦੇ ਹਨ ਅਤੇ ਨਾਲ ਹੀ ਉਹਨਾਂ ਨੂੰ ਸਮਾਜਿਕ ਜ਼ਿੰਮੇਵਾਰੀ ਪ੍ਰਤੀ ਜਾਗਰੂਕ ਕਰਦੇ ਹਨ। ਇਸ ਮੁਹਿੰਮ ਨੇ ਨਾ ਸਿਰਫ ਸਕੂਲ ਕੈਂਪਸ ਨੂੰ ਹਰਾ ਭਰਾ ਬਣਾਇਆ, ਸਗੋਂ ਸਾਰਿਆਂ ਦੇ ਦਿਲਾਂ ਵਿੱਚ ਕੁਦਰਤ ਪ੍ਰਤੀ ਪਿਆਰ ਵੀ ਜਗਾਇਆ।